ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ? ਸਾਡੇ ਪਿੰਡ, ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ। ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ। ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ। ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੇ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਦੇ ਸੋਨੇ ਦੀਆਂ ਟੂਟੀਆਂ ਹੁਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ। ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ। ਰਾਖੀ ਕਰਨੀ ਪਊਗੀ ਪਾਣੀ। ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ। ਮੈਂ 15 ਕੁ ਸਾਲ ਦਾ ਸੀ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ। ਉਸ ਨੱਕੇ ਤੇ ਸਾਡੇ 5 ਏਕੜ ਜ਼ਮੀਨ ਸੀ। ਉਸ ਨੱਕੇ ਤੇ 15 ਮਿੰਟ 1 ਏਕੜ ਦੇ ਮਿਲਦੇ ਸੀ, 75 ਮਿੰਟ ਸੀ। ਰਾਤ ਨੂੰ ਪਾਣੀ ਵੱਢਦੇ ਸੀਗੇ 12:15 ਵਜੇ। ਅਗਲੇ ਜਿਨ੍ਹਾਂ ਦੀ ਅਗਲੀ ਵਾਰੀ ਸੀ, ਉਹਨੇ 12:15 ਵੱਢਣਾ ਹੁੰਦਾ ਸੀ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਜਿਹੜਾ ਬਿੱਕਰ ਸੀ, ਮੈਂ ਹੁਣ ਨੱਕੇ ਤੇ ਬੈਠਾ ਹੁੰਦਾ ਸੀ, ਉਹ ਬਿੱਕਰ ਕਹੀ ਲਿਆਉਂਦਾ, 12:05 ਕੁ ਤੇ ਆ ਜਾਂਦਾ ਸੀ। ਉਹ ਪਹਿਲਾਂ ਹੀ ਆ ਜਾਂਦਾ ਸੀ 10 ਮਿੰਟ ਪਹਿਲਾਂ। ਤਾਂ ਕਹੀ ਧਰਦਾ ਏ, ਨਾਲ ਹੀ ਗੰਡਾਸਾ ਧਰ ਦਿੰਦਾ ਨਾਲ। ਮੈਂ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ ਮੈਂ ਕਿਹਾ, ਬਿੱਕਰਾ, ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲਿਆਂਦੀ ਹੈ, ਆ ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ। ਉਹ ਮੈਂ ਕਿਹਾ ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਭਰਾਵਾ, ਹਨਾ। ਆਹ ਤਾਂ ਹਾਲਾਤ ਹੁੰਦੇ ਸੀ, ਨਾਲ ਗੰਡਾਸਾ ਲੈ ਕੇ ਜਾਂਦੇ ਸੀ। ਉਹ ਅਸੀਂ ਇੰਨੇ ਹਜ਼ਾਰ ਕਿਊਸਿਕ ਕਿਵੇਂ ਦੇ ਦਾਂਗੇ? ਅਸੀਂ ਤਾਂ ਬੂੰਦ ਬੂੰਦ ਪਿੱਛੇ ਲੜ ਪੈਂਦੇ ਸੀਗੇ। ਸੋ ਪਾਣੀ ਸਾਡੀ ਲਾਈਫ ਲਾਈਨ ਹੈ। ਪਾਣੀ ਵੀ ਬਚਾਵਾਂਗੇ, ਜਵਾਨੀ ਵੀ ਬਚਾਵਾਂਗੇ, ਪੜ੍ਹਾਵਾਂਗੇ, ਨੌਕਰੀਆਂ ਤੇ ਲਾਵਾਂਗੇ। ਆ 55,000 ਦੇ ਕਰੀਬ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ, 55,000। ਕੋਈ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕੋਈ ਕਿਸੇ ਦੀ ਸਿਫਾਰਿਸ਼ ਚੱਲੀ ਹੋਵੇ ਹੱਥ ਖੜਾ ਕਰ ਦਿਓ। ਹਾਂ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਕਿਉਂਕਿ ਤਿੰਨੇ ਬੱਚਿਆਂ ਨੇ ਨੰਬਰ ਲੈ ਲਏ। ਅਸੀਂ ਤਾਂ ਨੰਬਰ ਦੇਖਣੇ ਨੇ, ਅਸੀਂ ਇਹ ਥੋੜ੍ਹੀ ਦੇਖਣੇ ਘਰ 'ਚ ਕਿੰਨੇ ਹੋ ਗਏ। ਸੋ ਪੜ੍ਹੋ। ਆਹ ਮੁੰਡਾ ਜਿਵੇਂ ਕਹਿੰਦਾ ਸੀ ਨੌਕਰੀ ਵੀ ਕਹਿੰਦਾ ਤੁਹਾਡੇ ਤੋਂ ਲਊਂਗਾ ਹੁਣ, ਇਹ ਕੌਨਫੀਡੈਂਸ ਉਹਦਾ। ਤੂੰ ਵਾਪਸ ਆ ਗਿਆ, 22 ਸਾਲ ਦੀ ਉਮਰ 'ਚ ਵਾਪਸ ਮੁੜਿਆ, ਜ਼ਿੰਦਗੀ ਹੁਣ ਸ਼ੁਰੂ ਹੋਊਗੀ ਉਹਦੀ। ਜੋ ਉਹ ਬੋਲ ਰਿਹਾ ਸੀ ਨਾ, ਅਸਲ 'ਚ ਉਹ ਪਿੰਡੇ ਤੇ ਹੰਡਾਈਆਂ ਹੋਈਆਂ ਨੇ। ਉਹ ਜਿਹੜੇ ਇਹੋ ਜਿਹੇ ਬੱਚੇ ਜਿਹੜੇ ਆ ਗਏ ਵਾਪਸ ਤੇ ਆ ਕੇ ਆਪਣੀ ਮਾਂ ਦੀ ਖੁਸ਼ੀ ਦੀ ਗੱਲ ਕਰ ਰਹੇ ਆ ਕਿ ਮੇਰੀ ਮਾਂ ਕੁਲਦੀਪ ਕੌਰ ਬੈਠੀ ਪਿੱਛੇ ਖੁਸ਼ ਹੁੰਦੀ ਹੋਣੀ ਕਿ ਮੇਰਾ ਪੁੱਤ ਜਿਹੜਾ ਉਹ ਵਾਪਸ ਵੀ ਆ ਗਿਆ। ਤੇ ਸਾਰੇ ਲੋਕਾਂ 'ਚ ਤਾਂ ਪਹਿਲਾਂ ਆਪਾਂ ਦੱਸਣੀ, ਪਹਿਲਾਂ ਤਾਂ ਦੱਸਦੇ ਹੀ ਨਹੀਂ ਸੀ ਆਪਾਂ ਕਿ ਸਾਡੇ ਘਰੇ ਕੋਈ ਨਸ਼ਾ ਕਰਦਾ, ਵੀ ਲੋਕ ਕੀ ਕਹਿਣਗੇ। ਹੁਣ ਆਪਾਂ ਖੁੱਲ੍ਹ ਕੇ ਦੱਸਣ ਲੱਗ ਗਏ ਤਾਂ ਇਲਾਜ ਹੋ ਜਾਊਗਾ। ਜੇ ਡਾਕਟਰ ਕੋਲੇ ਜਾ ਕੇ ਦੱਸਾਂਗੇ ਹੀ ਨਹੀਂ ਕੀ ਤਕਲੀਫ ਹੈ, ਡਾਕਟਰ ਦਵਾਈ ਕਿਵੇਂ ਦੇਊਗਾ ਫਿਰ?
ਸੋ ਹੁਣ ਜੇ ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ, ਦੱਸੋ, ਪੁਲਿਸ ਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਜੇ ਕੋਈ ਜ਼ਮਾਨਤ ਦੇਣ ਜਾਊਗਾ, ਤੁਸੀਂ ਅਨਾਉਂਸ ਕਰ ਦਿਓ ਗੁਰਦੁਆਰਾ ਸਾਹਿਬ 'ਚ। ਬਹੁਤ ਪਿੰਡਾਂ ਨੇ ਅਨਾਉਂਸਮੈਂਟ ਕਰਤੀ ਕਿ ਭਾਈ ਜੇ ਕੋਈ ਨਸ਼ਾ ਫੜਦਾ, ਨਸ਼ਾ ਵੇਚਦਾ ਆਪਣੇ ਪਿੰਡ ਦਾ ਫੜਿਆ ਗਿਆ, ਆਪਣੇ ਪਿੰਡੋਂ ਜ਼ਮਾਨਤ ਦੇਣ ਨਹੀਂ ਜਾਊਗਾ ਕੋਈ। ਜੇ ਕੋਈ ਜਾਊਗਾ, ਉਹਨੂੰ ਵੀ ਅਸੀਂ ਉਸੇ ਦੇ ਬਰਾਬਰ ਦਾ ਦੋਸ਼ੀ ਮੰਨਾਂਗੇ। ਕੌਣ ਜਾਊਗਾ ਜੀ? ਸੋ ਇਸ ਕਰਕੇ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਪਿੰਡਾਂ ਦੇ ਪਿੰਡਾਂ ਚੋਂ ਨਸ਼ਾ ਤਸਕਰ ਛੱਡ ਕੇ ਭੱਜ ਗਏ, ਜਿੰਦਾ ਲਾ ਗਏ, ਇਦਾਂ ਹੀ ਬਹੁਤ ਸਾਰੇ ਪਿੰਡਾਂ 'ਚ ਹੋ ਗਿਆ। ਹੁਣ ਅਸੀਂ ਇਹ ਪਿੰਡਾਂ ਵਾਲੇ, ਹੁਣ ਵੱਡਿਆਂ ਵੱਡਿਆਂ ਤੇ ਵੀ ਹੱਥ ਪੈ ਗਿਆ। ਆ ਕੱਲ 85 ਕਿਲੋ ਹੈਰੋਇਨ ਫੜੀ ਹੈ ਤਰਨਤਾਰਨ, 85 ਕਿਲੋ। ਦੇਖੋ ਕਿੱਥੇ ਗ੍ਰਾਮਾਂ 'ਚ ਘਰ ਪੱਟ ਦਿੰਦੀ ਹੈ ਗ੍ਰਾਮਾਂ 'ਚ, ਤੇ 85 ਕਿਲੋ ਕਿਤੇ ਉਹ ਵੀ ਜਾਣੀ ਹੋ ਸੀ ਆਮ ਘਰਾਂ 'ਚ। ਸੋ ਵੱਡਿਆਂ ਤੇ ਵੀ ਹੱਥ ਪੈ ਗਿਆ, ਹੁਣ ਕੋਈ ਨਹੀਂ ਬਚੂਗਾ, ਚਾਹੇ ਕੋਈ ਕਿੱਡਾ ਮਰਜ਼ੀ ਪੋਲੀਟੀਕਲੀ ਪਾਵਰਫੁਲ ਹੈ ਜਾਂ ਵਟਐਵਰ। ਅਸੀਂ ਤਾਂ ਨਾ ਤਾਂ ਕਿਸੇ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ 3 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਸੋ ਆਹ ਜਿਹੜਾ ਪ੍ਰੋਗਰਾਮ ਹੈ ਤੁਸੀਂ ਆਪ ਰੱਖਿਆ, ਜਾਂ ਤਾਂ ਹੋਵੇ ਅਸੀਂ ਤੁਹਾਡੇ ਤੇ ਥੱਪਿਆ ਹੋਵੇ ਪ੍ਰੋਗਰਾਮ ਵੀ ਕਰੋ ਕਰੋ ਕਰੋ, ਨਾ ਆਪ ਅਸੀਂ ਪੁੱਛਦੇ ਹਾਂ। ਐਦਾਂ ਮਾਈਕ ਪਹਿਲਾਂ ਕਦੇ ਕਿਸੇ ਮੁੱਖ ਮੰਤਰੀ ਦੀ ਮੌਜੂਦਗੀ 'ਚ ਕਦੇ ਕਿਸੇ ਨੂੰ ਮਾਈਕ ਮਿਲਿਆ ਵੀ ਬੋਲ ਲੈ ਜੋ ਬੋਲਣਾ? ਕਿਉਂਕਿ ਉਹਦਾ ਜਿਹੜਾ ਉਹ ਲਾਉਂਦੇ ਸੀ ਜਨਤਾ ਦਾ ਦਰਬਾਰ ਜਿਹਾ, ਉਹਦੇ 'ਚ ਨਹੀਂ ਮਾਈਕ ਦਿੰਦੇ ਸੀ, ਕਿਉਂਕਿ ਉਹਨੂੰ ਪਤਾ ਸੀ ਗਾਲਾਂ ਹੀ ਕੱਢਣਗੇ ਲੋਕ ਸਾਨੂੰ। ਕਰਤੂਤਾਂ ਦਾ ਪਤਾ ਸੀ ਆਪਦੇ ਆਪ ਨੂੰ ਉਹਨਾਂ ਨੂੰ ਵੀ ਲੋਕ ਕਹਿਣਗੇ ਇਹ ਚੋਂ ਆ ਇੰਨੇ ਖਾ ਗਿਆ ਜੀ, ਇਹ ਚੋਂ ਇੰਨੇ ਖਾ ਗਿਆ ਜੀ, ਆਹ ਤੁਸੀਂ ਐਂ ਕਹਿ ਕੇ ਗਏ ਸੀ ਉਹ ਤਾਂ ਹੋਇਆ ਨਹੀਂ ਜੀ, ਆਹ ਐਂ ਕਹਿ ਕੇ ਗਏ ਸੀ, ਉਹ ਲਾਂਭੇ ਹੀ ਨੇ ਲੋਕਾਂ ਦੇ। ਸੋ ਸਾਨੂੰ ਇਹ ਪਤਾ ਹੈ ਕਿ ਆਜੋ ਦੱਸੋ ਸਾਨੂੰ, ਕੋਈ ਚੰਗਾ ਹੀ ਦੱਸੋਗੇ, ਅਸੀਂ ਕੁਝ ਮਾੜਾ ਆਪਣੇ ਵੱਲੋਂ ਕੀਤਾ ਹੀ ਨਹੀਂ। ਨੀਤਾਂ ਨੂੰ ਮੁਰਾਦਾਂ ਨੇ ਨਾ ਆਪਣੇ, ਕਿਹਾ ਜਾਂਦਾ ਪੰਜਾਬੀ 'ਚ, ਨੀਤਾਂ ਚੰਗੀਆਂ ਹੋਣ ਤਾਂ ਸਾਰਾ ਕੁਝ ਚੰਗਾ ਹੋ ਜਾਂਦਾ। ਆਹ ਤਾਂ ਦੁਆਬੇ ਦਾ ਏਰੀਆ, ਇਹ ਤਾਂ ਪੜ੍ਹਿਆ ਲਿਖਿਆ ਏਰੀਆ, ਬਾਹਰਲੇ ਮੁਲਕਾਂ 'ਚ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਰਹਿੰਦੇ ਹੋਣਗੇ, ਉਹ ਵੀ ਤੁਹਾਨੂੰ ਪੁੱਛਦੇ ਰਹਿੰਦੇ ਹੋਣਗੇ ਕਿਵੇਂ ਆ ਹੁਣ ਯਾਰ ਪਿੰਡ ਦਾ ਹਾਲ, ਕਿਉਂਕਿ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਜ਼ਿਆਦਾ ਫਿਕਰ ਹੈ ਪਿੰਡ ਦੀ ਕਿ ਸਾਡੇ ਲਾਇਕ ਸੇਵਾ ਦੱਸੋ ਯਾਰ। ਸੋ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਛੱਪੜ ਟੋਬੇ ਜਿਹੜੇ ਕਿ ਬਿਮਾਰੀਆਂ ਦਾ ਘਰ ਬਣ ਗਏ, ਉਹਨਾਂ ਨੂੰ ਵੀ ਪਾਣੀ ਨੂੰ ਜਿਹੜਾ ਪੂਰਾ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਪਹੁੰਚਾ ਕੇ ਪ੍ਰੋਪਰ ਤਰੀਕੇ ਨਾਲ ਉਹ ਟੋਬੇ ਜਿਹੜੇ ਨੇ ਉਹਨਾਂ ਦਾ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ। ਜੋ ਹਰ ਪਿੰਡ 'ਚ 13,000 ਦੇ ਨੇੜੇ ਤੇੜੇ ਪਿੰਡ ਹੈ ਔਰ 15,000 ਤੋਂ ਵੱਧ ਟੋਬੇ ਨੇ, ਕਿਉਂਕਿ ਕਈ ਪਿੰਡਾਂ 'ਚ 2-2 3-3 ਵੀ ਨੇ ਵੱਡੇ ਪਿੰਡਾਂ 'ਚ। ਐਸੇ ਤਰ੍ਹਾਂ ਹਰ ਪਿੰਡ 'ਚ ਖੇਡਾਂ ਦਾ ਸਟੇਡੀਅਮ, ਹਰ ਪਿੰਡ ਦੇ ਵਿੱਚ ਜਿਹੜਾ ਕੋਈ ਲਿੰਕ ਰੋਡ ਜਿਹੜੀ ਸ਼ਹਿਰ ਨੂੰ ਜੋੜਦੀ ਹੈ, ਉਹ ਸ਼ਾਨਦਾਰ, ਇਹਦੇ ਵਾਸਤੇ ਇੰਨੀਆਂ 4-5 ਚੀਜ਼ਾਂ ਵਾਸਤੇ ਪੈਸੇ ਜਾਰੀ ਹੋ ਗਏ ਨੇ। ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਅਫਸਰ ਗਿਣਤੀਆਂ ਮਿਣਤੀਆਂ ਕਰਨ ਵਾਸਤੇ ਆ ਜਾਣਗੇ। ਬਾਕੀ ਸਰਪੰਚ ਸਾਹਿਬਾਨ ਬੈਠੇ ਨੇ, ਪੰਚਾਇਤ ਦੇ ਮੈਂਬਰ ਸਾਹਿਬਾਨ ਬੈਠੇ ਨੇ, ਤੁਸੀਂ ਨਵੇਂ ਚੁਣੇ ਹੋ, ਯੰਗ ਮੁੰਡੇ ਚੁਣੇ ਗਏ ਨੇ। ਉਹ ਯੰਗ ਮੁੰਡੇ ਜਿਹੜੇ ਚੁਣੇ ਗਏ ਨੇ ਸਰਪੰਚ, ਉਹਨਾਂ 'ਚ ਕੁਝ ਕਰਨ ਦੀ ਇੱਛਾ ਹੁੰਦੀ ਹੈ, ਕੁਝ ਕਰਕੇ ਦਿਖਾਉਣ ਦੀ ਚਾਹ ਹੁੰਦੀ ਹੈ। ਸੋ ਤੁਸੀਂ ਨਵੇਂ ਨਵੇਂ ਆਈਡੀਆ ਲੈ ਕੇ ਆਓ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਪਿੰਡ ਛੋਟਾ ਵੱਡਾ ਨਹੀਂ ਦੇਖਦੇ, ਅਸੀਂ ਕੋਈ ਛੋਟੇ ਦਿਮਾਗ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਪਿੰਡ 'ਚੋਂ ਘੱਟ ਵੋਟਾਂ ਪਈਆਂ ਨੇ, ਚਾਰ ਫੁਲੀਆਂ ਹੀ ਪੱਟ ਦੋ, ਬਾਅਦ 'ਚ ਕਹੀ ਜਾਇਓ ਜਾਂ ਜਿਹਨੂੰ ਵੋਟਾਂ ਪਾਈਆਂ ਉਹ ਤੋਂ ਕਰਾ ਲਿਓ। ਨਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਨਵਾਂ ਆਈਡੀਆ ਲੈ ਕੇ ਆਓ। ਕੋਈ ਲਾਇਬ੍ਰੇਰੀ ਖੋਲ੍ਹਣੀ ਹੈ, ਕੋਈ ਪਿੰਡ 'ਚ ਸੋਲਰ ਲਾਈਟਾਂ ਲਾਉਣੀਆਂ ਨੇ, ਕੋਈ ਪਿੰਡ ਦੇ ਵਿੱਚ ਕੋਈ ਹੋਰ ਨਵੀਂ ਚੀਜ਼ ਕਰਨੀ ਹੈ, ਸਕੂਲ 'ਚ ਕਮਰੇ ਪਾਉਣੇ ਨੇ, ਸਮਾਰਟ ਰੂਮ ਬਣਾਉਣਾ ਹੈ, ਜੋ ਚਾਹੀਦਾ ਉਹ ਤੁਸੀਂ ਸਾਨੂੰ ਦੱਸ ਦਿਓ। ਖਜ਼ਾਨੇ 'ਚ ਕੋਈ ਘਾਟਾ ਨਹੀਂ ਜੀ, ਨੀਤਾਂ 'ਚ ਘਾਟਾ ਹੁੰਦਾ, ਖਜ਼ਾਨੇ ਕਦੇ ਨਹੀਂ ਸਰਕਾਰਾਂ ਦੇ ਮੁੱਕਦੇ ਹੁੰਦੇ ਜੇ ਨੀਤਾਂ ਸਾਫ਼ ਹੋਣ। 3.5 ਸਾਲ ਹੋ ਗਏ, 3.25 ਸਾਲ ਹੋ ਗਏ, ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ? ਅੱਜ ਤਾਂ ਕਹਿੰਦਾ ਆਓ ਤਾਂ ਸਹੀ, ਤੁਸੀਂ ਲੈ ਜਾਓ, ਲਾ ਦਿਓ ਬਸ ਕੋਲੇ ਖੜ ਕੇ। ਕੋਈ ਪੈਸਾ ਆਵੇ ਤੁਹਾਨੂੰ ਕੋਈ ਸੜਕ ਵਾਸਤੇ, ਲਾਇਬ੍ਰੇਰੀ ਵਾਸਤੇ, ਸਕੂਲ ਵਾਸਤੇ, ਕਿਰਪਾ ਕਰਕੇ ਇਹ ਨਾ ਸਮਝੋ ਕਿ ਸਰਕਾਰੀ ਕੰਮ ਹੈ, ਆਪਾਂ ਨੇ ਕੀ ਲੈਣਾ, ਹੋਈ ਜਾਣ ਦਿਓ। ਕੋਲੇ ਖੜੋ, ਇੱਟਾਂ ਚੈੱਕ ਕਰੋ ਪਹਿਲਾਂ ਤਾਂ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਤਾਂ ਨਹੀਂ, ਦੋਮ ਸੋਮ ਤਾਂ ਨਹੀਂ, ਅੱਵਲ ਹੈ ਇਹ, ਟੱਬਲ ਹੈ ਜਾਂ ਦੋਮ ਹੈ ਜਾਂ ਸੋਮ ਹੈ, ਉਹ ਚੈੱਕ ਕਰੋ। ਸੀਮੈਂਟ ਕਿੰਨਾ ਪਾ ਰਹੇ ਨੇ ਤੇ ਕਿਸ ਤਰ੍ਹਾਂ ਦਾ ਮਟੀਰੀਅਲ ਲਾ ਰਹੇ ਨੇ, ਸਾਰਾ ਤੁਸੀਂ ਜੇ ਚੈੱਕ ਕਰ ਲਓਗੇ ਫਿਰ ਲੋੜ ਨਹੀਂ ਪੈਣੀ। ਫਿਰ ਅਸੀਂ ਜੇ ਤੁਸੀਂ ਸਾਨੂੰ ਦੱਸ ਦੋਗੇ ਕਿ ਆਹ ਜੀ ਇੱਥੇ ਘਟੀਆ ਮਟੀਰੀਅਲ ਲਾਇਆ ਜਾ ਰਿਹਾ, ਉਹ ਠੇਕੇਦਾਰ ਦਾ ਟੈਂਡਰ ਵੀ ਅਸੀਂ ਕੈਂਸਲ ਕਰਾਂਗੇ ਤੇ ਉਹਨੂੰ ਜੁਰਮਾਨਾ ਵੀ ਕਰਾਂਗੇ ਤੇ ਅੱਗੇ ਤੋਂ ਉਹਨੂੰ ਬਲੈਕ ਲਿਸਟ ਵੀ ਕਰਾਂਗੇ ਕਿ ਦੁਬਾਰੇ ਠੇਕਾ ਨਹੀਂ ਮਿਲਣਾ ਤੈਨੂੰ। ਪਰ ਥੋੜਾ ਸਾਨੂੰ ਤੁਹਾਡੇ ਨਿਗਰਾਨੀ ਦੀ ਲੋੜ ਹੈ। ਪਹਿਰੇਦਾਰ ਤੁਸੀਂ ਹੋ ਪਿੰਡਾਂ ਦੇ, ਪਹਿਰੇਦਾਰ ਤੁਸੀਂ ਹੋ। ਆ ਪਿੱਛੇ ਜਦੋਂ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਕਾਲੇ ਕੱਛਿਆਂ ਵਾਲਿਆਂ ਦਾ ਚੱਲ ਪਿਆ ਸੀ ਨਾ, ਕਾਲੇ ਕੱਛਿਆਂ ਵਾਲੇ ਆ ਗਏ ਹੋਏ, ਉਹ ਕਿਸੇ ਪੁਲਿਸ ਨੇ ਨਹੀਂ ਰੋਕੇ ਸੀ। ਉਹ ਜਦੋਂ ਪਿੰਡਾਂ ਦੇ ਲੋਕ ਆਪ ਠੀਕਰੀ ਪਹਿਰਾ ਲਾਉਣ ਲੱਗ ਗਏ, ਉਹ ਖਤਮ ਹੋ ਗਿਆ ਕੰਮ ਸਾਰਾ। ਕਿਉਂਕਿ ਹਰੇਕ ਪਿੰਡ ਦੀ ਹਰੇਕ ਮੋੜ ਤੇ ਤਾਂ ਜਿਹੜੇ ਐਂਟਰੀ ਪੁਆਇੰਟ ਸੀ ਉੱਥੇ ਪਿੰਡ ਦੇ ਲੋਕ ਬੈਠੇ ਸੀ। ਉਹ ਪੁਲਿਸ ਵਾਲੇ ਉੱਥੇ ਬਿਠਾ ਦਾਂਗੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਪਿੰਡ ਦਾ ਕੌਣ ਹੈ, ਚਾਚਾ, ਤਾਇਆ, ਭੂਆ, ਫੁੱਫੜ ਕੌਣ ਹੈ। ਸੋ ਜਦੋਂ ਪਿੰਡ ਦੇ ਲੋਕ ਕਹਿੰਦੇ ਵੀ ਕਿਹਨਾਂ ਦੇ ਘਰੇ ਜਾਣਾ।